ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਬਾਈ ਚਾਚੇ ਨਾਲ ਕੋਲ ਬੈਠੇ ਆ, ਗਰਮੀ ਦਾ ਆਨੰਦ ਮਾਣ ਰਹੇ ਆ।
ਹਾਂ ਹਾਂ
ਆਨੰਦ ਬਹੁਤ ਹੈ ਗਰਮੀ ਦਾ ਤਾਂ, ਆਨੰਦ ਤਾਂ
ਦੇਖ ਲੈ ਰੰਗ ਤਾਂ ਕਹਿੰਦਾ ਇਹਨੂੰ ਦਿਖਾ ਦੇ ਰਣਜੀਤ ਬਾਈ,
ਚਾਚਾ
ਕਹਿੰਦਾ ਕਿ
ਉਹ ਕਹ ਜਿਹਦੇ ਰੰਗ ਬਦਲ ਜਾਂਦੇ ਕੱਪੜਿਆਂ ਦਾ ਦੇਖ ਲੈ।
ਚਾਚਾ ਚਾਚਾ ਇੱਧਰ ਨੂੰ ਜਾਂਦਾ, ਕੁੜਤਾ ਫਿਰ ਮੈਂ ਬਦਲ ਕੇ ਮੋਢੇ 'ਤੇ ਰੱਖ ਕੇ ਆ ਜਾਂਦਾ ਹਵਾ ਜੀ ਲੈ।
ਹਾਂ,
ਉਹ ਕਿਆ ਕਰਾਂ ਹੁਣ ਗਰਮੀ ਚ ਸਾਲੀ ਚ
ਆਹੋ ਬਸ
ਤੁਹਾਡੇ ਕੋਲ ਉੱਥੇ ਹਵਾ ਵੀ ਬਹੁਤ ਨਾ ਘੱਟ ਲੱਗਦੀ ਹੋਣੀ,
ਪੱਤਾ ਵੀ ਨਹੀਂ ਹਿਲਦਾ ਦੇਖ ਲੈ।
ਹੈ।
ਹਵਾ ਨਹੀਂ ਲੱਗਦੀ ਹੋਣੀ ਤੁਹਾਡੇ ਕੋਲ
ਉਹ
ਕਿੱਥੇ ਉਹ ਘਰ ਦਾ ਬੰਦਾ ਪੱਖੇ ਥੱਲੇ ਬਹਿ ਜਾਂਦਾ, ਹਵਾ ਤਾਂ ਲੱਗਦੀ ਹੈ।
ਘਰਾਂ ਵਿੱਚ ਬਾੜੇ ਚ ਲੱਗ
ਮੈਂ ਤੈਨੂੰ ਇਹ ਕਹਿੰਦਾ ਪੱਤਾ ਵੀ ਨਹੀਂ ਹਿਲਦਾ ਲੈ।
ਚੱਲ ਇੱਥੇ ਤੈਨੂੰ ਇੱਥੇ ਕੂਲਰ ਲੱਗਿਆ ਪਿਆ, ਦੇਖ ਕਿਹੜਾ ਪੱਤਾ ਹਿਲਦਾ।
ਨਾ, ਉਹਦੇ ਫਰਕ ਆ ਥੋੜਾ ਜਿਹਾ,
ਇਹ ਚੱਲ ਆਏ ਵੀਰੇ ਖੁੱਲਾ ਏ,
ਲੈ ਕਿੱਥੇ ਆ ਫਰਕ?
ਖੁੱਲਾ ਜਿਹਾ ਏਰੀਆ ਦਾ ਫਰਕ, ਹੌਸਲਾ ਹੀ ਹੋਈ ਜਾਂਦਾ।
ਹਵਾ ਕ੍ਰੋਸ ਹੁੰਦੀ ਰਹਿੰਦੀ ਹੈ ਜੀ
ਉਹ ਮੇਰੀ ਗੱਲ ਸੁਣ ਲੈ, ਚਾਹੇ ਤੂੰ ਬਗਲ ਦੇ ਅੰਦਰ ਹੈ, ਚਾਹੇ ਤੂੰ ਬਗਲ ਦੇ ਅੰਦਰ ਹੈ, ਚਾਹੇ ਆ ਬਾਹਰ ਹੈ, ਜਾਂ ਪੱਤਾ ਹੀ ਨਹੀਂ ਹਿਲਦਾ।
ਉਹ ਚਲਾਤੀ ਉਹ ਰੱਬ ਨੇ ਹਵਾ ਉਹਦੇ।
ਬਈ। ਬਾਹਰ ਦੀ ਹਵਾ ਤਾਂ ਬਾਹਰ ਲਈ ਆ।
ਹਾਏ ਰੱਬਾ,
ਇਹਦਾ ਚੇਲਾ ਉਹ ਬਾਰੀ ਆਉਣ ਦੇ ਦੂ।
ਬਾਰੀ ਨਹੀਂ ਆਉਣ ਦੇਣੀ।
ਹਵਾ ਕਿਹੜੀ ਚੱਲਦੀ ਉਹ ਦਿਖਾਈ ਤਾਂ।
ਐ ਪੱਛੋ ਆ ਦੇਖ ਹਵਾ, ਉਹ ਹਵਾ ਦੇਖ,
ਮੇਰਾ ਕੋਣ ਹਵਾ ਕਰਕੇ ਟੱਪਦਾ ਤਾ
ਆ ਗਈ ਆ
ਆ ਹੁਣ ਆਇਆ ਬੰਦਾ
ਮਹਿਸੂਸ ਕਰ,
ਗਈ ਆ ਗਈ, ਆ ਬੁੱਲਾ ਆਇਆ ਹੁਣ।
ਇੱਕ, ਆ ਹੁਣ ਆਇਆ ਇੱਕ
ਮੰਨਦੇ ਫਿਰ
ਕਿਹਾ ਤਾ ਨਾ, ਹਵਾ ਬਈ ਬਾਹਰ ਦੀ ਹਵਾ ਹੀ ਆ।
ਫੂਕਾ ਇਹਦਾ ਨਹੀਂ ਮਾਰਦਾ ਕਿਤੇ, ਫੂਕਾ ਤਾਂ ਨਹੀਂ ਮਾਰਦਾ।
ਹੈ।
ਚੇਲਾ ਕੁਝ ਵੀ ਕਰ ਸਕਦਾ,
ਫੂਕ ਵਾਲੀ ਫੂਕ ਪੁੱਜ ਜੂਗੀ, ਫੂਕ ਪੁੱਜ ਜੂਗੀ ਉਹ ਉਹਦੀ।
ਉਮੀਦ ਤਾਂ ਹੈਗੀ ਆ।
ਚੇਲਾ ਕੁਝ ਵੀ ਕਰ ਸਕਦਾ। ਇਹ ਚ ਬਾਤ ਤਾਂ ਰਹੇਗਾ ਨਹੀਂ ਦੂਆ,
ਨਹੀਂ ਨਹੀਂ, ਇਹ ਕਿੱਥੇ?
ਦੂਆ ਕਿ ਤੀਆ
ਨਾ ਨਾ, ਇੱਕੇ ਪਿਆ ਵੈਸੇ ਮੈਂ
ਛਾਲਾਂ ਦਾ ਐ ਮਾਰਦੀ ਜਾਣਾ, ਪੰਜ ਸੱਤ ਰੇਹ ਪਾਤੇ ਹੁੰਦੇ
ਮੈਨੂੰ ਤਾਂ
ਇੱਕ ਇਕਲੇ ਹੀ
ਆ।
ਆਪ ਆਈ ਲੱਗਦਾ।
ਇਕਲੇ ਹੀ ਛਾਲਾਂ ਵੱਜਦੀਆਂ ਭੈਣ।
ਅਜੇ ਪਨੀਰੀ ਵਾਲਾ ਖੇਤ ਆ
ਘਾਣਾ ਵੀ ਪਤਾ ਸਾਡਾ ਕਿਹੋ ਜਿਹਾ ਲੱਗਦਾ,
ਇੱਕ, ਪਨੀਰੀ ਵਾਲਾ ਖੇਤ ਹੋ ਗਿਆ
ਕਰਿਆ ਵੀ ਜ਼ੀਰੋ ਲੈਵਲ ਹੈ ਹਰਜਵੀਰ ਵੀਰੇ ਨੇ ਲੇਜ਼ਰ ਕੇ
ਇੱਕ, ਪਨੀਰੀ ਵਾਲਾ ਖੇਤ ਹੋ ਗਿਆ ਨੰਬਰ ਦੋ, ਵਿੱਚੇ ਮੱਕੀ ਬਹੁਤ ਬਾਹ ਹੋਈ ਆ।
ਇਹਦੇ ਵਿੱਚੇ ਡਾਇਆ, ਵਿੱਚੇ ਡਾਇਆ
ਹਾਂ, ਕੱਖ ਜਿਹਾ ਹੋ ਗਿਆ
ਆ ਕੰਡਾ
ਡਾਇਆ ਸਿੱਟਿਆ ਕਿੰਨਾ ਡਾਏ ਦਾ ਤੇ ਸੂਫਰ ਦਾ, ਸੂਫਰ ਦਾ ਸਿੱਟਿਆ ਤਾ, ਸੂਫਰ ਦਾ ਯੂਰੀਏ ਦਾ ਇੱਕ ਇੱਕ ਪੈਕਟ ਜਿਹਾ ਹੋਰ ਛੱਡਿਆ ਇਹਨੇ।
ਸੁਫਰ।
ਦੇਖ ਲੈ ਕਿੰਨੀ ਹਵਾ ਚੱਲ ਪਈ ਘੜੀ 'ਚ, ਲਾਤੀ ਜੀਰੀ
ਹਾਂ,
ਚੱਕਰ ਪਤਾ ਕਿਆ ਹੈ ਹੁਣ ਆ ਇੰਨੀ ਜਗ੍ਹਾ 'ਚ ਆਹ ਆ ਪਨੀਰ ਵਾਲਾ ਖੇਤ ਆ, ਉਹਦੀ ਸਿਹਤ ਆਏ
ਹਿੱਲਣ। ਪਨੀਰੀ ਵਾਲਾ ਖੇਤ ਆ, ਲੱਗੇ ਦਿਖਦਾ ਆ, ਲੱਗੇ ਦਿਖਦਾ
ਲੈ ਲੈ ਦਾ ਹੀ ਫਰਕ ਆ,
ਇਹਦੇ ਮੈਂ ਟੋਟਾ ਡਾਏ ਦਾ ਪਿਆ ਵਾ ਤਾ। ਹੁਣ ਉਹ ਥੋੜੀ ਮਿੱਟੀ ਇੱਧਰ ਉੱਧਰ ਰਲੀ ਉਹ ਹੈ ਜਾ ਕੇ
ਆ, ਲੱਗੇ ਦਿਖਦਾ। ਉਹ ਹਾਂ ਹਾਂ ਤੈਨੂੰ ਦੱਸ ਤਾਂ ਰਿਹਾ ਵੀ ਲੱਗੇ ਦਿਖ ਰਿਹਾ।
ਹੋਰ ਬਹੁਤ ਥਾਂ ਦੇਖ ਲੈਣਾ
ਲੱਗੇ ਦਿਖਦਾ। ਫਿਰ ਆਪਾਂ
ਬਾਹ ਹੋਈ ਇਹਦਾ ਥੋੜਾ ਹੋਇਆ।
ਫਿਰ ਕਿਤੇ ਕੱਖ ਥੋੜਾ ਵਾ ਹੋਇਆ
ਇੱਕ ਅੱਧੀ ਹੋਰ ਭਸਮ ਪਾ ਦਿੰਦੇ ਆਪਾਂ ਵਿੱਚ, ਵਿੱਚ ਥੋੜੀਆਂ ਭਸਮਾਂ ਪਾਤੀਆਂ ਉਹਨੇ ਤੁਸੀਂ ਪਹਿਲੇ ਰਹੇ ਚ, ਤਾਂ ਹੀ ਨੀ ਮੂੰਹ ਕਰਦੀ ਹੋਰ ਇਹਨੂੰ।
ਹਾਂ,
ਇੱਕ ਰੇ ਵਾ ਹੋ ਜਾਣਾ ਥੈਲਾ ਬਸ ਪਾ ਕੇ ਬਈ ਦੋ ਛਿੱਟੇ ਲਾਉਣੇ ਆ।
ਹੂੰ
ਹੋ ਹੂੰ
ਛੱਬੀ ਨੂੰ ਤਾਂ ਬਹੁਤ ਇੰਨਾ ਕੁ, ਛੱਬੀ ਨੀ ਜ਼ਿਆਦਾ ਉਹ ਕਰਦੀ। ਭਾਈ ਤਾਂ ਦੇਖੀ ਰੰਗ ਕਿੱਕਣਾ ਖਲੇਪੜ ਉਤਰਨ ਲੱਗ ਗਏ।
ਉਹ ਇੱਕ ਨਹੀਂ ਤੁਰਦੇ ਹੁੰਦੇ ਆ ਯਾਰ, ਉਹ
ਰੇਪੜ ਤਾਂ ਉਤਰ ਨਹੀਂ ਹੈ ਇੱਥੇ ਕਿਆ ਇੱਥੇ ਫੇਰ ਅਸੀਂ ਉਹਨਾਂ ਦੇ ਕੋਲ ਛੱਡਿਆ ਆਉਣਾ ਵੀ ਰੰਗ ਕਰੋ ਇਹਨੂੰ।
ਹਾਂ
ਠੀਕ ਨਹੀਂ ਗੱਲ
ਨਹੀਂ, ਪਰ ਇਹ ਗਲਤ ਆ ਯਾਰ, ਰੰਗ ਉੱਕਣਾ ਹੁੰਦਾ ਨਹੀਂ ਆਪਣੇ। ਇਹ ਗਰਮ ਜਿਕਣਾ ਕਹਿੰਦੇ ਕਿਵੇਂ ਹੁੰਦਾ ਉਹ ਦੂਆ ਇੱਕ ਰੰਗ ਯਾਰ, ਕਹਿੰਦੇ
ਧੁੱਪਾਂ ਮੈਂ ਰੱਖਿਆ ਹੋਇਆ ਇਹਨਾਂ ਨੇ ਯਾਰ, ਫੁੱਲ ਲਾਏ ਦਾ।
ਵੀ ਸਫਾਈ ਜਿਕਣਾ ਨਾ ਥੱਲੇ
ਇਹ ਖਲੇਪੜੀ ਦਾ ਮੈਨੂੰ ਐਂ ਕਾਰਨ ਲੱਗਦਾ ਥੱਲੇ ਪ੍ਰਾਈਮਰ ਨਹੀਂ ਮਾਰਿਆ।
ਥੱਲੇ ਪ੍ਰਾਈਮਰ ਨਹੀਂ ਵੱਜੀ ਤਾਂ ਹੀ ਉਹ ਯਾਰ, ਉਹ ਦੇਖੀ ਸਾਈਡ ਪਰ ਯਾਰ ਬਾਈ
ਹੈ ਕੋਈ ਚੱਕਰ
ਆ ਦੇਖ, ਆ ਦੇਖ, ਇਹ ਆ ਦੇਖ, ਆ ਦੇਖ ਥੱਲੇ ਜਾ, ਉਹ ਪ੍ਰਾਈਮਰ ਨਹੀਂ ਹੈਗਾ,
ਇੰਨੀ ਖਲੇਪੜੀ ਨਹੀਂ ਨਾ ਆ ਲੈ ਜਰੇ ਯਾਰ,
ਤਾਂ ਹੀ ਆ ਫਿਰ
ਸਿੱਧਾ ਰੰਗ ਆ।
ਇਹ ਤੱਤ ਬੜਾਤ ਵਾਲਾ ਕੰਮ ਆ, ਚੱਕ ਲੋ ਰੱਖ ਲੋ ਵਾਲਾ ਹੀ ਆ।
ਕੋਈ ਗੱਲ ਨਹੀਂ, ਫਿਰ ਛੱਡ ਕੇ ਆਉਂਦੇ ਉੱਥੇ ਵੀ ਇਹਨੂੰ ਰੰਗ ਕਰਕੇ ਭੇਜੂ ਦੁਬਾਰਾ ਸਟਿੱਕਰ ਲਾ ਕੇ।
ਹਾਂ ਸਹੀ ਗੱਲ ਆ ਫਿਰ,
ਠੀਕ ਨਹੀਂ ਗੱਲ?
ਜਦ ਲੈ ਜੀ ਜਾਂ ਪੱਤੀਆਂ ਪੈਣੇ ਵਾਲੇ ਹੋਣਗੇ, ਨਾਲੇ ਪੱਤੀਆਂ ਪਾਉਣੀ, ਕੱਲ ਨਵਾਂ ਬਣ ਗਿਆ, ਨਵਾਂ ਬਣ ਗਿਆ।
ਨਾਲੇ ਰੰਗ ਕਰਾ ਲਿਆਉਣਾ ਉੱਥੇ ਉੱਥੇ ਸੇ ਆਉਂਗੀ ਸਿੱਧੇ ਹੀ ਇੱਥੇ ਟੈਂਪੂ ਬਲਾ ਦੇਣਾ ਵੀ ਇਹਨੂੰ ਰੰਗ ਕਰਕੇ ਯਾਰ ਕਰਕੇ ਭੇਜੋ।
ਹੈਂ ਸਿੱਧਾ ਕੰਪਨੀ ਕੰਪ ਹੈ
ਪ੍ਰਾਈਮਰ ਤਾਂ ਜ਼ਰੂਰੀ ਆ ਬਾਈ, ਕੋਈ
ਹਾਂ ਪ੍ਰਾਈਮਰ
ਪ੍ਰਾਈਮਰ ਪ੍ਰਾਈਮਰ ਇਹ ਵਾਧਾ ਹੀ ਤਾਂ ਆਏ ਆ ਚ ਨਹੀਂ
ਵੀ ਫਸਲ ਕੋਈ ਵੀ ਸਾਲੀ ਆਹ ਚੀਜ਼ ਆ ਆਪਣੀ। ਹੂੰ
ਆ ਤਾਂ ਹੀ ਆ ਦੇਖ
ਰੰਗ ਨਹੀਂ ਵੱਜਦਾ ਆ। ਮੇਰੇ ਵਾਲਾ ਤਾਂ ਹੁਣ ਉਤਰਨ ਲੱਗੇ ਖਲੇਪੜ, ਉਹ ਵੀ ਪਰ ਥੱਲੇ ਦਿਖਦਾ ਵੀ ਪ੍ਰਾਈਮਰ ਵੱਜਿਆ ਪਿਆ।
ਪ੍ਰਾਇਮਰ ਜ਼ਰੂਰੀ ਆ।
ਇਹਨੂੰ ਥੱਲੇ ਜਾ ਤੇ ਡੀਜ਼ਲ ਮਾਰ ਦੇਣਾ ਤਾਂ ਨਾ।
ਉਹ ਬੱਸ ਕਾ ਡੀਜ਼ਲ ਮਾਰ ਦੇਣਾ ਤਾਂ।
ਉਹ ਨਹੀਂ
ਉਹ ਜਿਆਦੀ ਨੇ ਚੱਲਣਾ, ਇੱਕ ਇੱਕ ਮਿੰਟ 'ਚ ਨੇ
ਉਹ ਡੀਜ਼ਲ ਦੀ ਗੱਲ ਉਹੜੇ ਨੂੰ ਸਾਲਾ ਜਦੇ ਮਾਜ ਹੋ ਸਟੀਲ ਮੰਗਣਾ ਇਹ,
ਬੜਾ ਉਹ ਵੀ
ਮਾਜ ਹੋ ਜਾਣਾ।
ਜਦੇ ਮਾਜ ਹੋ ਜਾਂਦੀਆਂ ਇਹ।
ਹੁਣ ਤਾਂ ਤਿੱਖੀਆਂ ਹੋ ਗਈਆਂ ਬੱਤੀਆਂ
ਪੂਰੀਆਂ ਤਿੱਖੀਆਂ ਹੁਣ।
ਹੁਣ ਤਾਂ ਲੱਗ ਗਈਆਂ।
ਉਹ ਤਾਂ ਮੂੰਹ ਬਣ ਗਏ ਇਹਨਾਂ ਦੇ।
ਬਣ ਗਈ।
ਉਹ ਪੂਰੀਆਂ ਤਿੱਖੀਆਂ।
ਹੁਣ ਇਹਨਾਂ ਨੇ ਭੱਜਣਾ ਪਹਿਲਾਂ ਇਹ ਨਹੀਂ ਦੀਆਂ ਭੱਜਦੀਆਂ।
ਪਰ ਕੀ ਚੱਲਦੇ ਬਹੁਤ ਸੁੱਧਾ ਬਾਈ ਹੈ ਓਏ,
ਉਹ ਢਿੱਲੀ ਆ ਉਹ
ਹਾਂ
ਚੱਲਦੇ ਬਹੁਤ ਸੁੱਧਾ। ਕਿਹੜੀ
ਉਹ ਪੱਤੀ ਹੋਵੇ ਬਿੰਗੀ ਹੋਈ ਵੀ ਹੈ, ਉਹ ਥੱਲੇ ਲੱਗਦੀ ਆ।
ਚੱਲੀ ਵੀ ਨਹੀਂ ਰੋਲ
ਕਿੱਥੇ? ਆ ਇੱਧਰਲੀ
ਉਹ
ਪੱਥਰ ਪੁੱਥਰ 'ਤੇ ਚੱਲੀ ਵੀ ਹੋਣੀ ਹੈ।
ਲਾਸਟ ਵਾਲੀ।
ਤੇਰਾ ਕਹਿੰਦਾ ਕਹਿੰਦਾ ਸ਼ੁੱਧ ਆ, ਪਹਿਲਾਂ ਵਾਲਾ ਮਾੜਾ ਤਾਂ
ਜੜ ਜੋੜ ਚੜੀ ਨਹੀਂ ਹੈਗੀ। ਪਹਿਲਾਂ ਵੀ ਬਹੁਤ ਸੁੱਧਾ ਤਾ ਸਾਲਾ।
ਉਹ ਤਾਂ ਬਹੁਤ ਆ, ਉਹਦਾ ਜਮਾ ਹੀ ਚੋਂ ਹੱਥ ਵਾਲਾ ਕੰਮ।
ਉਹਦਾ ਰੈਲਾ ਬਹੁਤ ਆ।
ਹਾਂ
ਇਹ ਹੁਣ ਹੈ ਵੀ ਸਾਲਾ ਨੌ ਫੁੱਟ ਹੈ, ਉਹ ਹੈ ਸੱਤ ਤਾਂ।
ਕਿਹੜਾ?
ਓਹੋ
ਹਾਂ
ਨਹੀਂ ਨਹੀਂ ਚਲੋ ਉਹ ਗੱਲ ਆ, ਉਹ ਆਪਣੀ ਜਗ੍ਹਾ ਸਹੀ ਤਾਂ ਨਾ,
ਉਹ ਆਹ ਠੀਕ ਤਾਂ ਵਧੀਆ ਤਾਂ ਰਹਿਣਾ ਬਹੁਤ ਆ। ਹੂੰ ਰਹਿਣਾ ਬਹੁਤ ਆ ਉਹ।
ਰੈਲਾ ਬਹੁਤ ਆ।
ਹੂੰ
ਅੱਠ ਨੌ ਫੁੱਟ ਇਹ, ਦੋ ਫੁੱਟ ਵੱਧ ਹੈ,
ਕੌਣ ਕਹਿੰਦਾ ਨੌ ਆ? ਦਸ ਆ।
ਮੇਰੀ ਵੀ ਸਲਾਹ ਏ
ਦਸ ਲਾ ਲਓ।
ਲਾ ਲੂਗਾ ਤੇ ਹੈਗਾ ਦਸ, ਦੇਖ
ਦਸ
ਹੈਂ ਵੀ
ਲੈ।
ਹੈ ਤਵੀਆਂ ਸਣੇ।
ਬਾਈ, ਵੀ ਮੈਂ ਮੇਰੇ ਵਾਲਾ ਵਿਕਦਾ ਤਾਂ ਹੁਣ
ਤਵੀ ਅਸਨੇ
ਹੂੰ
ਵੇਚ ਕੇ ਮੈਂ ਕਿਹਾ ਵੀ ਉਹ ਲੈ ਲਵਾਂ, ਵੀ ਸਬਸਿਡੀ ਭਰਾ ਦੂੰਗਾ ਮੈਂ।
ਨੌ ਤਾਂ ਪੱਤੇ ਪੱਤੇ ਹੋ ਗਈਆਂ, ਅੱਧਾ ਅੱਧਾ ਛੇ ਛੇ ਇੰਚ ਤਵੀ ਨਿਕਲ ਗਈ ਬਾਹਰ।
ਅੱਠ ਫੁੱਟਾ ਲੈ ਲਾਂਗੇ। ਹੈ ਤੁਸੀਂ ਤੁਸੀਂ
ਨੌ ਫੁੱਟ ਆਈ ਆ, ਨੌ
ਨੌ ਨੌ ਹੀ ਲਾ ਲਓ।
ਸਬਸਿਡੀ ਪਰ ਲੱਤਾ ਹੈ ਕਿ ਦੂਆ ਹੀ ਹੈ?
ਇਹ ਸਬਸਿਡੀ ਤਾਂ ਆਉਂਦੀ ਨਹੀਂ ਦੀ ਹੁਣ ਵੀ ਨਹੀਂ ਹੈਗੀ ਨਾ ਫਿਰ ਮੁਲਾ ਦੀ।
ਨਹੀਂ ਨਾ ਕਿੱਥੇ ਆਉਂਦੀ ਸਬਸਿਡੀ। ਇਹ ਕਹ ਸਾਲਾ
ਜੱਗੂ, ਉਹ ਜੱਗੂ ਵਾਲੇ ਪਰ ਆ, ਜੱਗੂ ਕਹਿੰਦਾ ਤਾ।
ਕਿਹੜੇ ਪਰ ਹੈ
ਜੱਗੂ ਨੇ ਕਿਹੜੀ ਰੱਖੀ ਵੀ ਕੰਪਨੀ ਉਹ?
ਉਹਦੇ ਕੋਲ ਗੁਰਵਾਜ ਆ, ਜਾਂ ਤਾਂ ਲੈ ਕੇ ਦਵੇ ਬੰਦਾ ਸਬਸਿਡੀ, ਜਾਂ
ਹਾਂ ਗੁਰਬਾਜ ਦਾ।
ਇਹ ਤਾਂ ਵੈਸਾ ਕਹਿਣੇ ਤਾਂ ਰਹਿ ਕੇ ਗਈ
ਗੌਰਮੈਂਟ ਕਿੰਨੀ ਦੇਣੀ ਹੈਗੀ।
ਹਾਂ
ਜਾਂਦਾ।
ਹੁਣ ਕਹਿਣੇ ਨੂੰ ਮੈਂ ਇਹ ਕਹਿ ਦਵਾਂ ਵੀ ਦੋ ਲੱਖ ਦਾ,
ਹਾਂ ਸਬਸਿਡੀ ਹੈ।
ਹਾਂ
ਪੰਜਾਹ ਹਜ਼ਾਰ ਸਬਸਿਡੀ ਦੇ ਕੇ ਕਹਿ ਦਵਾਂ ਡੇਢ ਲੱਖ ਦਾ, ਊਂ ਚਾਹੇ ਲੱਖ ਦਾ ਮਿਲਦਾ ਹੋਵੇ ਤੈਨੂੰ ਮਾਰਕੀਟ 'ਚ ਹੋਰ ਕੋਈ,
ਹੂੰ ਉੱਥੇ ਚਾਹੀਦਾ ਦੁਕਾਨਦਾਰ ਨੂੰ ਵੀ ਭਾਈ ਸਬਸਿਡੀ ਆਊਗੀ ਥੋੜੀ, ਇੰਨੇ ਪੈਸੇ ਦੇ ਜਾਓ, ਅਸੀਂ ਬਾਕੀ ਆਪੇ ਬੈਂਕ ਤੇ ਕਢਾਉਂਗੇ।
ਹੂੰ
ਜਾਂ ਵੀ ਤੇਰੇ ਗੱਲ ਹੋਵੇ
ਹਾਂ ਜਾਵੇ ਤੇਰੇ, ਸਹੀ ਗੱਲ ਆ।
ਗੌਰਮੈਂਟ ਤੈਨੂੰ,
ਫੇਰ ਤਾਂ ਜ਼ਿਮੀਂਦਾਰ ਨੂੰ ਫਾਇਦਾ ਉਹਦਾ।
ਵੀ ਦੋ ਦੋ ਤਾਂ ਫਿਰ
ਜਾਂ ਗੌਰਮੈਂਟ ਸਿੱਧੀ ਤੇਰੀ ਸਬਸਿਡੀ ਭਰੇ ਵੀ ਤੈਨੂੰ ਆਊਗੀ, ਪਰ ਮੇਰੇ ਹਿਸਾਬ ਨਾਲ ਰੂਟਾਵੇਟਰ ਪਰ ਹੈ ਨਹੀਂ ਸਬਸਿਡੀ, ਬਾਕੀ ਸਾਰੇ ਕਾਸੀ ਪਰ ਆ।
ਹੁੰਦਾ ਵੀ ਨਹੀਂ ਹੁਣੀ ਨਹੀਂ ਇਹਦੇ ਪਰ
ਅੱਜ ਸੁਪਰ ਸੀਡਰ ਵੀ ਹੈਗੇ।
ਹਾਂ ਸੁਪਰ ਸੀਡਰ ਪਰ ਹੈਗੀ ਆ,
ਉਹ ਸੁਪਰ ਸੀਡਰ ਦਾ ਫਾਇਦਾ ਜਿਹੜਾ ਰੂਟਾਵੀਟਰ ਬਣ ਜਾਂਦਾ।
ਸੌ ਲੀਟਰ ਪੈ ਗਈ ਹੈ, ਫਾਇਦਾ ਹੀ ਹੈ, ਉਹ ਨੁਕਸਾਨ ਆ ਉਹਦਾ।
ਫਾਇਦਾ ਹੀ ਆ, ਉਹ ਨੁਕਸਾਨ ਆ ਉਹਦਾ।
ਉਹਨੇ ਯਾਰ ਕੱਦੂ ਨੂੰ ਕਹਿੰਦਾ ਕਹਿੰਦਾ ਲੋਟ ਨਹੀਂ ਆਇਆ
ਕੌਣ ਕਹਿੰਦਾ ਕੱਦੂ ਲੋਟ ਨਹੀਂ ਆ? ਦੋ ਸਾਲ ਅਸੀਂ ਉਹਦਾ ਕਰਿਆ ਚੱਕਰਾਂ ਦਾ।
ਸੁਪਰ ਸੀਡਰ ਨਾਲ।
ਹਾਂ ਉਹਨੂੰ ਕਿਹਾ ਉਹਦੇ ਚਾਰ ਨਾਟ ਖੋਲ, ਪਿਛਲਾ ਰੂਲਾ ਕੱਢ ਕੇ ਫੱਟਾ ਲਿਆ ਨਾਲ, ਜੇ ਤੇਰੇ ਨਹੀਂ ਲੋਟ ਆਉਂਦਾ ਫੱਟਾ ਹੀ ਆਉਣਾ ਨਾਲ, ਬਾਕੀ ਤਾਂ ਰੂਟਾ ਵੀਟਰ ਹੁੰਦਾ ਉਹ।
ਹਾਂ ਫੱਟਾ ਹੀ ਹੁਣ, ਬਾਕੀ ਦਾ ਰੂਟਾਵੀਟਰ ਆ। ਇੱਕ ਪੱਤੀਆਂ ਦਾ ਵੀ ਫਰਕ ਆ।
ਇੱਕ ਰੂਲਾ ਦਾ ਖੋਲਣਾ ਪਿਛਲਾ ਚਾਰ ਨਾਟ,
ਇਹ ਫੇਰ
ਉਹ ਪ- ਪਿੱਛੇ
ਉਹਨੂੰ
ਬੂਟਿਆਂ 'ਚ ਨਹੀਂ ਕਾਮਯਾਬ
ਪੱਟੀ
ਖੋਲ ਕੇ ਫੱਟਾ ਕੱਸ ਦੇ ਬਸ,
ਹੋਣਾ ਬਾਈ।
ਆ ਪੱਟੀ ਲੱਗਣੀ ਵਿੱਚ।
ਜਿਹੜਾ ਬੂਟਿਆਂ 'ਚ ਹੁਣ ਟੇਢੀ ਆ, ਬੂਟਿਆਂ 'ਚ ਜੜਾਂ ਪੱਟੂ।
ਆ ਫੱਟੇ ਹੀ ਲਾ ਦੇ।
ਠੀਕ ਹੈ।
ਆਹ ਰੂ ਸੁਪਰ ਸੀਡਰ ਬੂਟਿਆਂ 'ਚ ਨਹੀਂ ਸੂਤ ਆਉਣਾ।
ਹਾਂ
ਪੱਤੀ ਦਾ ਫਰਕ ਆ ਉਹਦਾ, ਸਿੱਧੀ ਪੱਤੀ ਆ ਉਹਦੀ।
ਉਹਦੀ ਪੱਤੀ ਆਏ ਆ, ਖੜਮੀ ਪੱਤੀ ਹੁੰਦੀ ਹੈ।
ਬੂਟਿਆਂ 'ਚ ਤਾਂ ਇਹ ਵੀ ਢਾੜ ਪੈਂਦਾ ਜੇ ਕੋਈ ਜੜ ਆਉਂਦੀ ਆ, ਕਰੇ ਕਿਆ ਹੁਣ।
ਨਹੀਂ ਜੜ ਤਾਂ ਆਉਂਦੀ ਆ ਫਿਰ ਵੀ ਇਹ ਨਾ ਮਤਲਬ ਉੱਪਰ ਉੱਪਰ ਘੁੰਮ ਜਾਂਦਾ ਜੇ ਚੱਕ ਕੇ ਉਹਨੂੰ, ਪੱਤੀ ਪਹਿਲਾਂ ਥੱਲੇ ਜਾਂਦੀ ਆ ਉਹਦੀ।
ਹੁਣ ਜਿੱਕਣਾ ਉਹ ਦੇਖ ਪਰਲਾ ਜੜ ਨਹੀਂ ਕਰਿਆ ਵਾ ਉਹਦਾ ਕੱਟ ਕੋਲੇ
ਕਿਹੜੇ ਦਾ?
ਹਾਂ
ਉਹ ਜੜ ਨੇ ਕਰਿਆ ਖਾਲੀ ਪੱਤੀ
ਉਹ ਗੱਗੀ ਪੱਤੀ ਸਿੱਧੀ ਕਰੀ ਵੀ ਥੋੜੀ ਜਿਹੀ ਉਹ।
ਜੜ ਨੇ।
ਹੂੰ
ਉਹ ਚਾਹੀਦਾ ਰੂਟਾਵੀਟਰ ਏਦਾਂ ਹੀ ਆ।
ਦੇਖੀ ਲਾਉਣੇ ਪਪੂਲਰ ਤੇ ਸੰਦ ਭਾਂਡਾ ਵੀ ਸੋਚਣਾ ਵੀ ਅਸੀਂ ਬਾਈਏ ਨਾ ਵਿੱਚ ਹੈ
ਹੈ
ਹੂੰ
ਕਰੀਏ ਕਿਆ ਯਾਰ। ਪਰ ਅੱਠ ਅੱਠ ਫੁੱਟਾ ਪਪੂਲਰਾਂ 'ਚ
ਕਰਨਾ ਕਰਾਉਣਾ ਕਿ ਜਾਂ ਪਪੂਲਰਾਂ ਦਾ ਕੰਮ ਇਹੀ ਆ।
ਨਾ ਤਾਂ ਇੱਧਰ ਤੇ ਨਾ ਤਾਂ ਉੱਧਰ ਤੇ, ਉਹਦਾ ਕੰਮ ਆ।
ਅੱਠ ਫੁੱਟਾ ਲੋਟ ਆ। ਪਪੂਲਰਾਂ 'ਚ ਅੱਠ ਫੁੱਟਾ ਲੋਟ ਆ। ਅੱਠ
ਪਪੂਲਰਾਂ 'ਚ ਤਾਂ ਸੱਤੇ ਲੋਟ ਆ,
ਸੱਤ ਲੋਟ ਹੈ
ਸੱਤ ਹੈ ਫਿਰ ਰੱਖੇ ਲਵਾਂ ਮੈਂ।
ਸੱਤ ਲੋਟ ਆ
ਬੂਟਿਆਂ ਸੱਤ ਅੱਠ ਦੀ ਅੱਠ ਲੈ ਲਾ।
ਬੂਟੇ।
ਹੈਂ ਮੇਰਾ ਉਹੀ ਆ, ਮੈਨੂੰ ਇਹ ਟਾਇ- ਟਾਇਰਾਂ ਦਾ ਚੱਕਰ ਆ ਹੁਣ, ਜਿਹੜੇ ਪਿਛਲੇ ਮੇਰੇ ਉਹ ਐਨ ਪੂਰੇ ਪੂਰੇ ਸੂਤਾਂ ਪਰੇ ਚੱਲਦਾ,
ਅੱਠ ਲੈ ਲਾ।
ਆਪੇ ਤੇਰੇ ਸੱਤ ਨੂੰ ਅੱਠ ਲੈ ਫਿਰ ਤੂੰ।
ਤੇ ਮੈਨੂੰ ਤਾਂ ਅੱਠੇ ਫਾਇਦਾ।
ਹੂੰ ਨਹੀਂ, ਉਹ ਤਾਂ ਟਾਇਰਾਂ 'ਤੇ ਡਿਪੈਂਡ ਆ।
ਹੁਣ ਤਾਂ ਆਏ ਦਾ ਮੈਂ ਡੈਡੀ ਦੇ ਵੇਚ ਕਿਤੇ
ਹੁਣ ਜਿੱਡੇ ਜੇ ਟਾਇਰ ਬੜੇ ਆ, ਉੱਡਾ ਤੇਰਾ ਰੂਟਾਵੇਟਰ ਉਹੀ ਹਿਸਾਬ ਦਾ ਚੱਲਣਾ। ਹੁਣ ਜਿੱਕਣਾ ਸਾਡੇ ਟਰੈਕਟਰ ਛੋਟੇ ਜਿਹੜੇ, ਇਹਨਾਂ ਨੂੰ ਸੱਤ ਚੱਲਦਾ, ਸੱਤ ਚੱਲਦਾ ਬੂਟਿਆਂ 'ਚ ਲੋਟ
ਆ ਉਹਨੂੰ ਸੱਤ ਛੇ ਛੇ ਸੱਤ।
ਤੇਰਾਂ ਦੇ ਟਾਇਰਾਂ ਤੇ ਚੱਲਦਾ ਯਾਰ।
ਤੇਰਾਂ ਦੇ ਟਾਇਰਾਂ ਤੇ, ਜਾਂ ਚੌਦਾਂ ਪੰਦਰਾਂ ਸੋਲਾਂ ਵਾਲੇ ਆ ਗਏ, ਇਹਨੂੰ ਫਿਰ
ਫੇਰ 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 ਰਹਿਣ ਦੀ
ਫਿਰ
ਅੱਠ ਜਾਂ ਨੌ।
ਜਗ੍ਹਾ
ਜੇ ਹੁਣ ਮੈਂ ਰੇਡੀਅਲ ਪਵਾਤੇ, ਉਹ ਤਾਂ ਹੋਰ ਚੌੜੇ ਹੋਣੇ ਆ ਤੇ ਵੀ ਉਹਨੇ ਤਾਂ ਫਿਰ ਜ਼ਿਆਦਾ ਹੀ ਨਿਕਲਣਾ, ਫਿਰ ਤਾਂ ਕਰੇ ਤਾਂ ਮੈਂ ਕਾਟੋ ਪਲੇਸ।
ਹਜ਼ਾਰ ਵੀਹ ਦੀ ਪਵਾ ਦੇ ਟਰਾਲੇ ਵਾਲੇ ਗਲੀ ਗਲੀ 'ਚ।
ਕਰ ਲਾ ਆਪਣੀ ਹਿੰਮਤ ਦੇਖ।
ਨਾ ਬੰਦਾ ਕਹਿੰਦਾ ਮੰਗਦਾ
ਕੱਲ ਨੂੰ ਕਹੂੰਗਾ ਸਾਨੂੰ ਉਹ ਥਾਣੇ ਟੰਕ ਤਾਂ ਮੈਨੂੰ। ਹਾਂ, ਠੀਕ ਨਹੀਂ ਗੱਲ?
ਨਹੀਂ, ਡੈਡੀ ਨੇ ਹੀ ਕਰਿਆ ਤਾਂ ਸੌਦਾ, ਡੈਡੀ ਲੱਗਿਆ ਵਾ।
ਬਸ ਫੇਰ ਸੌਦਾ ਹੋ ਲਿਆ ਤੁਹਾਡਾ।
ਉਹ ਸਾਣੇ ਮਸ਼ੀਨ ਦੇ ਦਾ, ਮੈਂ ਕਿਹਾ ਮਸ਼ੀਨ ਵੀ ਕਿਤੇ ਜਾਊਂਗੀ ਨਾਲੇ ਕੰਢੇ, ਹੁਣ ਕੱਲੀ ਤਾਂ ਮਸ਼ੀਨ ਵਿਕਦੀ ਨਹੀਂ।
ਤੇ ਕਰ ਦੋ,
ਲੈ ਫਿਰ ਪਾ ਦਈਏ।
ਪਾ ਦੇ ਫਿਰ
ਉਹ ਲੈਕਸ ਪਵਾ ਦੇ।
ਉਹ ਐਕਸ ਨਾ ਉਰੀ ਦਾ ਬੰਦਾ ਮੰਗਦਾ ਆਪਣੇ ਚੱਲਿਆ ਵਾ, ਡੈਡੀ ਦੇ ਖੜੇ ਪਿਆ ਵਾ, ਕਹਿੰਦਾ ਤਾਂ ਮੈਨੂੰ
ਗੇਮ ਕੱਲ ਨੂੰ ਬਾਈ ਫੋਟੋ ਪਾ ਦੇ ਉਹਦੀ, ਦੇ ਦੇ।
ਇੰਨਾ ਕਿਆ ਪਸੰਦ ਆ ਗਿਆ ਉਹਦਾ ਤੁਹਾਡੇ ਵਾਲਾ?
ਬਸ ਪਤਾ ਨਹੀਂ ਕਿਆ ਚੱਕਰ
ਹੋਣੀ ਖਾਸੀਅਤ ਤਾਂ ਵਿੱਚ ਮਾੜੀ ਮੋਟੀ ਹੋਣੀ, ਤਾਂ ਹੀ ਅਗਲਾ ਪਿੱਛੇ ਪਿਆ।
ਕਿਆ ਖਾਸੀਅਤ ਹੈ?
ਇਹਨੂੰ ਦੱਸਣਾ ਦੱਸੀ ਨਾ ਓਏ,
ਦੱਸ ਕਿਆ ਖਾਸੀਅਤ?
ਹਾਂ ਹਾਂ, ਤੇ
ਗਰਾਰੀਆਂ ਕਿਹੜੀਆਂ ਸੋਨੇ ਦੀਆਂ ਪਵਾਈਆਂ ਵੀਆਂ ਚਾਂਦੀ ਦੀਆਂ।
ਹੂੰ, ਚਾਂਦੀ ਦੀ ਹੋਣੀ ਹੈ।
ਗਹਿਣੇ ਪਏ ਹੋਏ ਉਹਦੇ ਵਿੱਚ ਚਾਂਦੀ ਦੇ।
ਤੇ ਉਹ ਗੇਅਰ ਵਾਸਤੇ ਬਹੁਤ ਤਕੜੇ ਆਉਣ ਲੱਗ ਗਏ ਹੁਣ।
ਉਹ ਯਾਰ ਫਿਰ ਹੁਣ ਮੇਰੀ ਗੱਲ ਸੁਣ ਲੈ, ਕੰਪੀਟੀਸ਼ਨ ਹੋ ਗਿਆ।
ਗੇਅਰ ਬਾਕਸਾਂ ਦਾ
ਹੂੰ, ਆਹ ਹੁਣ ਸੁਪਰ ਸੀਡਰ ਦਾ ਗੇਅਰ ਵਾਸਾ ਇਹਨੂੰ
ਅੱਗੇ ਛੋਟਾ ਹੁੰਦਾ ਤਾ,
ਹਾਂ
ਹੁਣ ਗੇਅਰ ਬਾਕਸ ਆ ਤਾਂ ਤੇਰਾ ਸੁਪਰ ਸੀਡਰ ਵਾਲਾ ਲਾ ਲਾ ਜਾਂ ਜਿਹੜਾ ਮਰਜ਼ੀ ਲਾ ਲਾ, ਵੀਰ ਕੋਲ ਗ੍ਰਿਪਰ ਆ ਦੂਆ ਪਰਾਲੀ ਵਾਲਾ।
ਰਿਪਰ ਆ ਉਹ,
ਤੂੰ ਮਖੌਲ ਮੰਨੂਗਾ, ਉਹਦਾ ਗੇਅਰ ਬਾਕਸ ਕੋਲ ਕਿਆ ਕੋਈ ਵੜ ਦਿੰਦਾ, ਐਡੇ ਐਡੇ ਬੂਲਰ ਵੜਤੇ ਉਹਨੇ ਉਹ ਖੱਤੀ ਜੀ ਚ।
ਹਾਂ, ਮੇਰੇ ਕੋਲ ਵੀ ਤਾਂ ਗੇਅਰ ਉਹਦੇ ਵਾਲਾ ਹੀ, ਉਹਦੇ ਸਾਡਾ ਸੇਮ ਤਾਂ ਦੋਹਾਂ ਦਾ
ਨਾਲੇ ਗੜਾਸੇ ਹੋਣੇ, ਡੰਡੇ ਹੀ ਆ ਉਹਨੂੰ,
ਹਾਂ, ਗੜਾਸੇ ਤਿੱਖੇ ਵੀ ਨਹੀਂ, ਡੰਡੇ ਹੀ ਆ।
ਡੰਡੇ ਹੀ ਆ, ਡੰਡੇ ਹੀ
ਬਾ ਤਕੜ ਤਕੜ ਹੁੰਦੀ ਸੀ ਵੀ ਚੱਲਦਾ ਗਿਆ ਸੜਕ ਪਰ, ਪਰ ਛੱਡੇ ਥੋੜੋ ਉਹਨੇ ਗੇਅਰ। ਉਹਦਾ ਗੇਅਰ ਬਾਕਸ ਕਿੰਨਾ ਤਕੜਾ ਹੋਊਗਾ, ਕਿਹੜੇ ਹਿਸਾਬ ਨਾਲ ਬਣਿਆ ਵਾ ਦੇਖ ਲੈ।
ਤੇ ਵਿੱਚੇ। ਹੂੰ, ਪੁਰਾਣੀ ਚੀਜ਼ ਦਾ
ਪੁਰਾਣੀ ਚੀਜ਼ ਆ, ਬਹੁਤ ਪੁਰਾਣਾ ਉਹ।
ਪੁਰਾਣਾ ਪੁਰਾਣਾ ਹੀ ਹੈ ਬਈ।
ਉਹ ਫੋਰਮੈਨ ਲਿਆਇਆ ਤਾ, ਫੋਰਮੈਨ ਕੋਲ ਵੀ ਹੈਗੇ ਤੇ ਉਹਦੇ ਨਾਲ ਦੇ ਗੇਅਰ।
ਉਹਦੇ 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 ਨਾਲ ਦਾ ਹੀ ਤਾਂ ਸਾਡਾ ਵੀ ਗੇਅਰ ਬਾਕਸ ਆ,
ਤਾਂ ਹੀ ਤਾਂ ਉਹ
ਉਹ ਦੋਰਾਹੇ ਦਰੂਹੇ ਤੇ ਲਿਆਇਆ ਤਾ ਮੈਨੂੰ ਲੱਗਦਾ।
ਉਹੀ ਦਵਾ ਕੇ। ਹਾਂ,
ਹੈ।
ਤਾਂ ਹੀ ਤਾਂ ਉਹ ਇਹਦੇ ਮਗਰ ਪਿਆ ਹੈ ਮੁੰਡੇ ਦੇ, ਰੂਟਾ ਦੇ ਸੱਤ ਫੁੱਟ ਵਾਲੇ।
ਕਿਹੜਾ ਉਹ ਨਹੀਂ, ਉਹ ਉਹਦੇ ਦੂਏ ਦੂਏ ਦੀ ਗੱਲ ਕਰਦੇ ਆ, ਜਿਹੜਾ ਕਟਰ ਹੁੰਦਾ ਝੁੰਡੇ ਵੱਢਣੇ ਵਾਲਾ।
ਅੱਛਾ,
ਹੂੰ,
ਚਲੋ ਬਾਕੀ ਬਈ ਦੇਖਦੇ ਹਾਂ ਹੁਣ ਮੌਸਮ ਨੂੰ, ਜੇ ਆ ਜਾਵੇ ਮੀਂਹ ਕਰ ਜਾਵੇ ਕੁਛ।
ਕਿਆ ਫਾਇਦਾ ਨਹੀਂ ਕਰੇਗਾ, ਇਹ ਤੋਂ ਬਾਅਦ ਤਾਂ ਫੇਰ ਗਰਮੀ ਨਹੀਂ ਹੋਣੀ।
ਹੈਂ ਉਹ ਗਰਮੀ ਨਹੀਂ, ਉਹ ਚੂਹਾ ਚਾ ਪੈਂਦਾ, ਚੂਹੇ ਦਾ ਫਰਕ ਪੈ ਜਾਂਦਾ।
ਅੱਛਾ, ਬਸ ਇਹ ਗੱਲ ਸੁਣਨਾ ਸੁਣਨਾ ਹੀ ਕਰ ਦਿੰਦਾ।
ਚੂਹਾ ਦਵਾਈ ਛੱਡ ਤੋਂ ਲੋਡ ਕਰ ਦੇਣਾ ਉਹਨੇ।
ਪਾਣੀ ਲਾ,
ਤੇਰਾ ਆ ਗਿਆ ਲੋਟ ਉੱਤੇ ਮੰਡ ਚ?
ਹਾਂ, ਆ ਗਿਆ।
ਛੱਡਿਆ ਨਹੀਂ?
ਛੱਡਿਆ ਕਿੱਥੇ ਉੱਤੇ ਚੂਹਾ ਤਾਂ ਸਾਲਾ ਪੂੜੀ ਵੀ ਨਹੀਂ ਦਿਖਦੀ, ਚੂਹਾ ਵੀ ਨਹੀਂ ਦਿਖਦਾ, ਮੁਸਕ ਮਾਰਦਾ ਸਾਲਾ,
ਲੈ ਕੇ ਹੀ ਭੱਜ ਗਿਆ।
ਹੂੰ।
ਮੈਂ ਤੈਨੂੰ ਕੀ ਕਹਿੰਦਾ, ਤੂੰ ਇਹਨੂੰ ਕਰੂੰਗਾ ਕਿ ਜੇ ਪਾਣੀ ਸੁੱਕ ਜਾਵੇ ਚੋਈ ਵਿੱਚ ਵੀ ਜਦੇ ਗੱਭੇ ਪੁੱਜ ਜਾਂਦਾ।
ਹਾਂ,
ਪੈਰਾਸ਼ੂਟ ਲੈ ਕੇ ਨਾ ਜਿੱਥੇ ਜੀ ਕਰਦਾ ਉੱਥੇ ਲੈਂਡ ਹੋ ਜਾਂਦਾ। ਮਾੜੀ ਜੀ ਢੇੜੀ ਦੇਖ ਕੇ ਜਦੇ ਵੱਢ ਕੇ ਹੋ ਜਾਂਦਾ।
ਉੱਥੇ ਹੀ ਵੱਢਦਾ ਸਾਲਾ ਜਾ ਕੇ।
ਕ- ਸਾਈਡਾਂ ਵੀ ਨਹੀਂ ਵੱਢਣਾ, ਉਹਨੂੰ ਪਤਾ ਵੀ ਸਾਈਡਾਂ ਵੀ ਲੰਘ ਚ ਰਹਿੰਦਾ ਜ਼ਿਮੀਦਾਰ।
ਉਹਦਾ ਮੇਰੀ ਗੱਲ ਸੁਣ ਲੈ, ਪੁੜੀਆਂ ਲੈ ਆਓ ਦਵਾਈ ਦੀਆਂ, ਜਿੱਥੇ ਦਿਖਦਾ ਤੈਨੂੰ ਵੀ ਚੂਹਾ ਹੈਗਾ ਆਪਣਾ ਸਿੱਟ ਦੇ ਪੰਜ ਸੱਤ, ਘੁੰਮੀ ਜਾਓ ਖੇਤਾਂ 'ਚ।
ਮੇਰੀ ਗੱਲ ਸੁਣ ਲਾ, ਉਹ ਤੇਰੇ ਉਹ ਤੇਰੇ ਨਾਲ ਵੀ ਸਕੀਮੀ ਆ ਅੱਜ ਕੱਲ੍ਹ ਦੇ ਚੂਹਾ ਵੀ।
ਹਾਂ,
ਸਿਆਣਾ ਹੋ ਗਿਆ।
ਗੱਭੇ ਜਾ ਕੇ ਕਾਹਤੇ ਵੜਦਾ ਸਾਈਡ ਪਰ ਨੂੰ ਆਏ ਵੀ ਖਬਰੇ ਕਦ ਆ ਜਾਣਾ ਜ਼ਿਮੀਦਾਰ ਨੇ।
ਹਾਂ,
ਜਾਣਾ ਤਾਂ ਪੁੱਤ ਨੇ ਵਿੱਚ ਨੂੰ ਲਾ ਕੇ ਖੱਡ ਖੋਲ ਕੇ ਆਉਂਦਾ ਵੀ ਖੱਡ 'ਚ ਹੈ।
ਉਹ ਜਾਣਾ ਤਾਂ ਹੈਗਾ, ਜਦ ਤੈਨੂੰ ਦਿਖਣਾ ਹੀ ਨਹੀਂ।
ਮੈਂ ਵੀ ਖੱਡ 'ਚ ਰੱਖ ਕੇ ਆਂਦੀ ਸਾਲੇ ਤੇ
ਕਰੇ
ਆ ਗੱਭੇ ਵੜਦਾ ਜਾ ਕੇ।
ਵੱਢ ਕੇ ਆਊਗਾ ਤਾਂ ਘਰੇ ਸਾਲਾ ਆਪਣੇ।
ਰਾਤ ਉੱਤੀ ਕੱਟਣੀ ਆ।
ਮੁੜ ਕੇ ਦੂਏ ਦਿਨ ਤਾਂ ਗਏ ਹੀ ਨਹੀਂ ਉੱਥੇ ਜਿੱਥੇ ਵੱਢ ਕੇ ਆਇਆ ਤਾਂ।
ਆਹੋ ਵੀ ਠੀਕ ਹੈ।
ਚੂਹੇ ਦਾ ਬਾਈ ਕਲੇਸ਼ ਚੱਲਦਾ ਚਾਚੇ ਦਾ, ਪੁਰਾਣੇ ਬੱਟਾਂ ਵਾਲਾ ਰੌਲਾ ਹੈ।
ਹਾਂ ਹੁਣ ਫੇਰ ਸੜ ਕੇ ਆਇਆ ਸਵੇਰੋਂ, ਜਿਹੜੇ ਦਿਖਦੀ ਤੇ ਆਖੜਾ ਇੱਥੇ ਹੀ ਤੇ ਫੇਰ ਵੱਢੇ ਉੱਥੇ ਫੇਰ ਵੱਢੇ ਅੱਜ।
ਦਵਾਈ ਆ।
ਉਹ ਵਾਹਿਗੁਰੂ,
ਹਾਂ ਥੋੜੀ ਨਹੀਂ ਮਿਲਦੀ ਦੂਏ ਦਿਨ, ਐਨ ਖੋਲ ਕੇ ਟਾਵਰ ਨਾਲ ਖਾਂਦਾ ਸਾਲਾ ਐ ਬੈਠ
ਐ ਬੈਠ ਗਏ ਆ।
ਚੱਲ ਠੀਕ ਆ, ਮੈਂ ਰੋਪੜ ਜਾਣਾ, ਠੀਕ ਆ, ਮਾਰੋ ਤੁਸੀਂ
ਕੇ
ਜਾਇਓ ਜਾਇਓ ਜਾਇਓ, ਦੋ
ਗੱਲਾਂ। ਚਲੋ ਠੀਕ ਆ ਜੀ, ਕਰੋ ਇਹਨੇ ਗੱਲਬਾਤ।
ਜਾ ਯਾਰ।
ਵਾਰੀ ਮੈਂ ਜਾ ਜਾ ਬਾਕੀ ਇਹਦਾ ਚੂਹੇ ਨਾਲ ਫੈਸਲਾ ਕਰਾ ਦਿਓ।
ਇੰਜੋਏ ਕਰੋ ਭਾਈ। ਹੁਣ ਤੂੰ ਪਰਸੋਂ ਦਾ ਫੈਸਲਾ ਕਰ ਲੈ ਤਾਂ ਕਿੱਥੇ ਲੈ ਕੇ ਜਾਣਾ। ਛੇ ਤਰੀਕ ਆ ਬਾਈ। ਤੁਸੀਂ ਵੀ ਦੱਸ ਦਿਓ ਅੱਠ ਨੂੰ, ਤੁਸੀਂ ਵੀ ਦੱਸ ਦਿਓ ਅੱਠ ਨੂੰ।
ਉਹ ਯਾਰ ਉਹ ਗਾ- ਉਹ ਹੈ ਸਾਢੇ ਠੀਕ ਆ, ਉਹਦੀ ਛੇ ਆ, ਮੇਰੀ ਅੱਠ ਆ।
ਹਾਂ, ਇੱਕ ਦਿਨ ਗੈਪ ਆ।
ਇੱਕ ਦਿਨ ਗਏ।
ਠੀਕ ਆ, ਇੱਕ ਦਿਨ ਗਾਇਬ ਆ। ਚੱਲ ਪਰਸੋਂ ਤੂੰ ਪਾਰਟੀ ਕਰਕੇ ਗਿਆ ਤਾਂ ਪਹਿਲਾਂ ਇਹ ਦੱਸ।
ਹਾਂ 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 ਹਾਂ
ਉਹ ਉਹਦਾ ਉਹਦਾ ਮੈਂ ਤੁਹਾਨੂੰ ਕਰੇ ਦੇਣੀ ਆਪਣੀ।
ਹਾਂ ਬੋਲ,
ਆ ਗਈ ਹਲੇ।
ਜ਼ਿਆਦਾ ਕਰੂੰਗਾ ਕੈਮਰੇ 'ਚ
ਹਾਂ ਰਹਿੰਦੀ ਥਲੀ ਉਹ ਵੀ ਹੁਣ
ਉਧਰ ਮੁੱਕਰ ਗਿਆ ਕਿ
ਦੇਖੀ ਜਾ,
ਉਹ
ਨਹੀਂ ਇਹ?
ਉਹ ਸਾਲਿਆ
ਕੈਮਰੇ 'ਚ।
ਇਕੱਠੀ ਕਰ ਦੂਗੇ ਕੱਲ ਨੂੰ, ਇਕੱਠੀ ਕਰ ਦੂਗੇ।
ਤੂੰ ਮੇਰੀ ਗੱਲ ਸੁਣ ਲੈ ਹੁਣ, ਉਹ ਮੇਰੀ ਗੱਲ ਸੁਣ ਲੈ ਹੁਣ, ਮੇਰੇ ਸੁਣ ਲੈ ਗੱਲ।
ਉਹ ਮੈਂ ਤਾਂ ਬੁੜਾ ਹੋ ਗਿਆ।
ਸਾਲਿਆ ਬੰਦੇ ਦੇਖੀ ਦੇ ਵੀ ਹੁਣ ਚਾਰ ਬੰਦਿਆਂ ਮੈਂ ਸਰਦਾ ਤੇਰਾ, ਕੱਲ
ਉਹ
ਹਾਂ,
ਦਸ ਵੀਹ ਖੜੇ ਤੇ ਉਰੇ, ਹੁਣ ਅੱਜ ਚਾਰ ਨੂੰ ਕਰਦੇ ਤੂੰ, ਠੀਕ ਨੀ ਗੱਲ?
ਉਹ ਮੈਂ ਤਾਂ ਬੁੜਾ ਹੋ ਗਿਆ। ਮੈਂ ਜਾ ਮੈਂ ਜਨਮ ਦਿਨ ਮਨਾਉਂਦਾ,
ਉਹ ਤਾਂ ਕਰ ਦੂਗੇ,
ਚਾਰ ਵੀ ਕਾ ਤੁਸੀਂ ਦੋਏ ਆ, ਮੈਂ ਤਾਂ ਪੀਂਦਾ ਹੀ ਨਹੀਂ, ਮੇਰਾ ਤਾਂ ਬੰਦ ਆ।
ਉਹ ਮੈਂ ਜਨਮ ਦਿਨ ਮਨਾਉਂਦਾ ਚੰਗਾ ਲੱਗਦਾ, ਹੁਣ ਚਾਲੀ ਸਾਲ ਦਾ ਹੋ ਗਿਆ
ਲੈ ਆ ਦੋ ਪਰ ਸਰ ਗਿਆ ਕੰਮ, ਇਹ ਸਾਲਾ ਇੰਨਾ ਹੈਗਾ। ਚੌਥਾ ਬਿੰਦਰ ਨੇ ਆ ਜਾਣਾ ਗੱਲ।
ਮੈਂ। ਦੱਸ, ਇਹ ਤਾਂ ਮੁੰਡਾ ਖੁੰਡਾ ਮੰਨਿਆ ਜਿਹਦੇ ਨਾਲ ਵਿਆਹਣਾ ਸੀ ਆਪਾਂ ਨੇ, ਇਹਦਾ ਵਿਆਹ
ਐ- ਨਹੀਂ ਨਹੀਂ, ਆਪਾਂ ਫੇਰ ਵਿਆਹ ਨੂੰ
ਉਹ ਚੱਲ
ਕਰਨਾ ਆਪਾਂ ਨੇ।
ਆਪਾਂ ਚਾਚੇ ਆਪਾਂ ਵਿਆਹ ਨੂੰ ਇਹ ਪਾਰਟੀ ਕਰ ਲਾਂਗੇ।
ਵਿਆਹ ਨੂੰ ਵਿਆਹ ਨੂੰ ਕਰਦੀ ਯਾਰ, ਵਿਆਹ ਨੂੰ ਕਰਦੀ, ਵਿਆਹ ਨੂੰ ਕਰਦੀ,
ਤੁਸੀਂ ਗਾ ਹੀ ਤੇ ਸੋਚੋ,
ਵਿਆਹ ਨੂੰ ਕਰਦੇ ਵਿਆਹ ਨੂੰ।
ਵਿਆਹ ਨੂੰ ਤਾਂ ਵਿਆਹ ਨੂੰ ਤਾਂ ਤਗੜੀ ਪਾਰਟੀ ਲੈ ਲੈਣੀ ਤੇ ਚੱਲ
ਵਿਆਹ ਨੂੰ ਤਾਂ ਤਗੜੀ ਕਰ ਲੈਣੀ।
ਨਾ ਠੀਕ ਹੈ, ਵਿਆਹ ਨੂੰ ਕਰਦੀ ਓਏ।
ਵਿਆਹ।
ਨਹੀਂ, ਸਾਨੂੰ ਘੋੜੀ ਆਪਾਂ ਬਰਾਤ ਚੜਾ ਦੂਗੇ।
ਵਿਆਹ ਨੂੰ ਕਰ ਦੂਗੇ।
ਆਏ ਤਾਂ ਅੱਜ ਵੀ ਜਿਹੜਾ ਬਾਹਰ ਨੂੰ ਜਾਊ ਵਿਆਹ ਨਹੀਂ ਕਿਹਾ ਸੀ, ਕਿਤੇ ਸਾਲਾ ਆਪਣੇ ਵਿਆਹ ਨੂੰ ਕਿਹਾ, ਮੈਂ ਤੁਹਾਡੇ
ਇਹਨਾਂ ਨੇ
ਉਹ ਉਹਦੀ ਤਾਂ ਕਰ ਦੂਗੇ।
ਵਿਆਹ ਨੂੰ ਕਿਹਾ ਆਉਣੀ ਕਰੂੰਗਾ ਮੈਂ।
ਤੇ ਉਹਦਾ ਜਦ ਤਾਂ ਆਈ ਪਤਾ ਨਹੀਂ ਕਿੱਥੇ ਪਏ ਹੋਣਾ ਗਿਆ ਚਾਚੇ।
ਹਾਂ।
ਚਲੋ ਬਾਕੀ ਠੀਕ ਆ ਬਈ, ਇੱਕੜਾ ਸਾਡਾ ਚੱਲੀ ਜਾਣਾ ਇਹਦਾ ਕੰਮ।